Hello everyone, ਸਤਿ ਸ਼੍ਰੀ ਅਕਾਲ and welcome back to this channel. ਉਮੀਦ ਕਰਦੀ ਹਾਂ ਕਿ ਸਾਰੇ ਫਰੈਂਡਸ ਬਹੁਤ ਵਧੀਆ ਹੋਣਗੇ। ਅਸੀਂ ਬਣਾਈ ਹੈ panjeeri. ਅਸੀਂ ਪਿੰਡ ਗਏ ਸੀ, ਉੱਥੋਂ ਘਿਓ ਲੈ ਕੇ ਆਏ ਹਾਂ, ਨਾਲ ਮੰਮੀ ਆਏ ਨੇ। ਇਹ ਮੇਰੇ ਮਦਰ ਇਨ ਲਾਅ ਨੇ। ਪਹਿਲਾਂ ਅਸੀਂ panjeeri ਬਣਾ ਕੇ ਉਹ ਠੰਡੀ ਰੱਖ ਦਿੱਤੀ ਸੀ, ਹੁਣ ਠੰਡੀ ਹੋਈ ਹੈ, ਹੁਣ ਇਹਦੇ ਵਿੱਚ ਚੀਨੀ ਮਿਕਸ ਕਰ ਰਹੇ ਹਾਂ। ਤੁਸੀਂ ਸੋਚ ਰਹੇ ਹੋਵੋਗੇ ਕਿ ਅੱਜ ਕੱਲ੍ਹ ਗਰਮੀ ਦੇ ਟਾਈਮ 'ਤੇ panjeeri, ਇਹ panjeeri ਵਿੱਚ ਅਸੀਂ ਗਰਮ ਚੀਜ਼ਾਂ ਕੁਛ ਵੀ ਨਹੀਂ ਪਾਈਆਂ, ਬਦਾਮ ਵਗੈਰਾ। ਅਸੀਂ ਇਹ ਸੀਡ ਪਾ ਕੇ, ਬੀਜ ਪਾ ਕੇ ਬਣਾਈ ਹੈ panjeeri, ਜਿੱਦਾਂ ਖਰਬੂਜੇ ਦੇ ਬੀਜ, ਕੱਦੂ ਦੇ ਬੀਜ ਔਰ ਸੂਰਜਮੁਖੀ ਦੇ ਬੀਜ ਔਰ ਇਕੱਲੇ ਕਾਜੂ ਪਾਏ ਆ ਇਹਦੇ ਵਿੱਚ, ਘਿਓ ਹੈ ਅਤੇ ਆਟਾ ਹੈ। ਬਾਦਾਮ, ਅਖਰੋਟ, ਇਹ ਡਰਾਈ ਫਰੂਟਸ ਅਸੀਂ ਨਹੀਂ ਪਾਏ ਕਿਉਂਕਿ ਇਹ ਸਰਦੀਆਂ ਵਿੱਚ ਹੁੰਦੇ ਆ, ਗਰਮ ਹੁੰਦੇ ਨੇ ਇਹ। ਗਰਮੀਆਂ ਲਈ ਇਹ ਸੀਡ ਬੀਜ ਪਾ ਕੇ ਬਣਾਈ ਦੀ ਹੈ। ਇਹ ਮੈਂ ਨੈੱਟ 'ਤੇ ਹੀ ਦੇਖੀ ਸੀਗੀ, ਤਾਂ ਬੱਚਿਆਂ ਲਈ ਘਿਓ ਆਇਆ ਸੀ, ਚਲੋ ਥੋੜ੍ਹੀ ਮੰਮੀ ਕਹਿੰਦੇ ਚਲੋ panjeeri ਬਣਾ ਲੈਂਦੇ ਹਾਂ, ਤਾਂ ਅਸੀਂ ਇਹ ਸੀਡ ਪਾ ਕੇ ਬਣਾਈ ਹੈ panjeeri.
ਇਸ panjeeri ਵਿੱਚ ਅਸੀਂ ਪਾਏ ਨੇ ਸੂਰਜਮੁਖੀ ਦੇ ਬੀਜ, ਕੱਦੂ ਦੇ ਬੀਜ, ਖਰਬੂਜੇ ਦੇ ਬੀਜ, ਤਰਬੂਜ ਦੇ ਬੀਜ, ਕਾਜੂ ਅਤੇ ਥੋੜ੍ਹੇ ਜਿਹੇ ਫੁੱਲ ਮਖਾਣਾ। ਇਹਨਾਂ ਸਾਰਿਆਂ ਨੂੰ ਪੀਸ ਕੇ ਪਾਇਆ ਮੈਂ, ਕਿਉਂਕਿ ਬੱਚੇ ਕਈ ਵਾਰੀ ਨਾ ਖਾਂਦੇ ਨਹੀਂ। ਸਾਰੇ ਬੀਜ ਨੂੰ ਇਕੱਠਾ ਹੀ ਪੀਸ ਲਿਆ ਸੀ। ਘਿਓ 'ਚ ਜਦੋਂ ਆਟਾ ਭੁੰਨਿਆ ਗਿਆ, ਉਦੋਂ ਗਰਮ ਵਿੱਚ ਹੀ ਇਹ ਸੀਡ ਪਾ ਦਿੱਤੇ ਸੀ ਪੀਸੇ ਹੋਏ ਸਾਰੇ। ਹੁਣ ਥੋੜ੍ਹਾ ਠੰਡਾ ਹੋਣ 'ਤੇ ਇਹਦੇ ਵਿੱਚ ਪੀਸੀ ਹੋਈ ਚੀਨੀ ਪਾ ਰਹੇ ਹਾਂ। ਨੈਕਸਟ ਡੇ ਅਸੀਂ ਮੰਮੀ ਨੂੰ ਲੈ ਕੇ ਗਏ ਸੀਗੇ ਗੁਰਦੁਆਰਾ ਸੀਸਗੰਜ ਸਾਹਿਬ, ਚਾਂਦਨੀ ਚੌਂਕ, ਦਿੱਲੀ। ਅਸੀਂ ਬਾਏ ਮੈਟਰੋ ਗਏ ਸੀ। ਮੈਟਰੋ 'ਤੇ ਜਾਣਾ ਆਸਾਨ ਹੈ ਕਿਉਂਕਿ ਮੈਟਰੋ ਗੁੜਗਾਉਂ ਤੋਂ ਡਾਇਰੈਕਟ ਜਾਂਦੀ ਹੈ, ਚੇਂਜ ਨਹੀਂ ਕਰਨੀ ਪੈਂਦੀ। ਤਾਂ ਅਸੀਂ ਗਏ ਸੀਗੇ ਗੁਰਦੁਆਰਾ ਸਾਹਿਬ। ਕਾਫੀ ਦਿਨਾਂ ਤੋਂ ਅਸੀਂ ਵੀ ਗੁਰਦੁਆਰਾ ਸਾਹਿਬ ਗਏ ਨਹੀਂ ਸੀ, ਕੋਈ ਵੀ ਗੁਰਦੁਆਰਾ ਸਾਹਿਬ ਨਹੀਂ ਗਏ ਸੀ। ਇੱਥੇ ਸਾਡੇ ਨੇੜੇ ਵੀ ਹੈਗੇ ਨੇ, ਕਹਿੰਦੇ ਉੱਥੇ ਥੋੜ੍ਹੀ ਪਾਰਕਿੰਗ ਦੀ ਇਸ਼ੂ ਹੈ, ਤਾਂ ਇੱਥੇ ਵੀ ਨਹੀਂ ਗਏ ਸੀ। ਤਾਂ ਬੰਗਲਾ ਸਾਹਿਬ ਦਾ ਪ੍ਰੋਗਰਾਮ ਬਣ ਰਿਹਾ ਸੀ, ਤਾਂ ਉੱਥੇ ਕੀ ਹੈ, ਮੈਟਰੋ ਚੇਂਜ ਕਰਨੀ ਪੈਂਦੀ ਹੈ, ਤਾਂ ਅਸੀਂ ਫਿਰ ਡਾਇਰੈਕਟ ਸੀਸਗੰਜ ਸਾਹਿਬ ਹੀ ਗਏ ਸੀਗੇ, ਹੋਰ ਅਸੀਂ ਕਿਤੇ ਨਹੀਂ ਗਏ ਸੀ। ਔਰ ਮਾਰਕੀਟ ਦੇਖੀ ਸੀ। ਮਾਰਕੀਟ ਵਿੱਚ ਅਸੀਂ ਜਿਹੜੀ ਚਾਂਦਨੀ ਚੌਂਕ ਦੀ ਮਾਰਕੀਟ ਹੈ, ਉਹ ਹੁਣ ਪਹਿਲੀ ਵਾਰੀ ਘੁੰਮ ਕੇ ਆਈ ਸੀ, ਕਿਉਂਕਿ ਉੱਥੇ ਕੱਪੜੇ ਕਹਿੰਦੇ ਆ ਬਹੁਤ ਵਧੀਆ ਮਿਲਦੇ ਆ। ਔਰ ਪਿੱਛੋਂ ਨਾ ਇੱਕ ਫਰੈਂਡ ਨੂੰ ਮੈਂ ਕਹਿ ਗਈ ਸੀ ਮੇਰਾ ਰਿਸੀਵ ਕਰਨ ਵਾਸਤੇ ਪਾਰਸਲ, ਉਹਨੇ ਲੈ ਲਿਆ ਸੀ। ਔਰ ਕੁਛ ਹੋਰ ਪਾਰਸਲ ਆਏ ਸੀਗੇ, ਉਹਨਾਂ ਨੂੰ ਓਪਨ ਕਰ ਰਹੇ ਹਾਂ ਆ ਕੇ।
ਇਹ ਮੈਂ ਔਰਗਨਾਈਜ਼ਰ ਮੰਗਵਾਏ ਆ। ਇਹ ਫੋਲਡੇਬਲ ਔਰਗਨਾਈਜ਼ਰ ਨੇ। ਇਹਦੇ ਵਿੱਚ ਸੈੱਟ ਹੈ, ਦੋ ਛੋਟੇ ਨੇ, ਇੱਕ ਵੱਡਾ ਏ, ਤਿੰਨ ਦਾ ਸੈੱਟ ਹੈ। ਇਹ ਔਰਗਨਾਈਜ਼ਰ ਮੈਂ ਯੂਜ਼ ਕਰਾਂਗੀ ਆਪਣੀ ਵਾਰਡਰੋਬ ਵਿੱਚ, ਇੱਕ ਬੱਚਿਆਂ ਦੇ ਲਈ ਔਰ ਇੱਕ ਆਪਣੇ ਲਈ। ਇਹ ਨਾ ਮੈਂ ਜਿਹੜੇ ਛੋਟਾ ਛੋਟਾ ਸਾਮਾਨ ਹੁੰਦਾ ਹੈ ਨਾ, ਬਨੈਣ ਵਗੈਰਾ, ਹੈਂਕੀ, ਸੌਕਸ, ਉਹ ਮੈਂ ਬਾਸਕਿਟਾਂ ਵਿੱਚ ਪਾ ਕੇ ਰੱਖਦੀ ਹਾਂ ਔਰ ਉਹ ਬਾਸਕਿਟ ਨਾ ਜਿਹੜੀਆਂ ਨੇ ਉਹ ਉੱਪਰੋਂ ਓਪਨ ਨੇ ਅਤੇ ਉਹਨਾਂ ਨੂੰ ਇੱਕ ਦੂਜੇ ਦੇ ਮੈਂ ਉੱਪਰ ਨਹੀਂ ਰੱਖ ਸਕਦੀ। ਤਾਂ ਹੁਣ ਇਹ ਵਾਲੇ ਔਰਗਨਾਈਜ਼ਰ ਮੰਗਵਾਏ ਨੇ, ਇਹਨਾਂ ਦੇ ਵਿੱਚ ਉਹ ਹੈਂਕੀ ਵਗੈਰਾ ਪਾ ਕੇ ਰੱਖਾਂਗੀ ਔਰ ਇਹਨਾਂ ਦੇ ਉੱਪਰ ਵੀ ਮੈਂ ਸਾਮਾਨ ਰੱਖ ਸਕਦੀ ਹਾਂ। ਬਾਸਕਿਟਾਂ ਨੂੰ ਕੀ ਸੀਗਾ ਕਿ ਮੈਂ ਨੂੰ ਸਾਰੀਆਂ ਨੂੰ ਇਕੱਲੀ ਇਕੱਲੀ ਰੱਖਣੀ ਪੈਂਦੀ ਸੀ ਅਤੇ ਉਹਦੇ ਵਿੱਚ ਸਪੇਸ ਜ਼ਿਆਦਾ ਚਾਹੀਦਾ ਸੀ। ਤਾਂ ਹੁਣ ਮੈਂ ਇਹ ਔਰਗਨਾਈਜ਼ਰ ਵਿੱਚ ਪਾ ਕੇ ਰੱਖਾਂਗੀ ਔਰ ਇਹਦੇ ਉੱਤੇ ਵੀ ਕੁਛ ਨਾ ਕੁਛ ਸਾਮਾਨ ਰੱਖ ਸਕਦੀ ਹਾਂ, ਇਸ ਲਈ ਮੈਂ ਇਹ ਮੰਗਵਾਏ ਆ। ਕੱਪੜੇ ਰੱਖਣ ਲਈ ਵੀ ਇਹ ਬੈਸਟ ਔਰਗਨਾਈਜ਼ਰ ਨੇ। ਇਹਦੇ ਵਿੱਚ ਕੀ ਹੈ, ਜਿਹੜੀਆਂ ਤਹਿਆਂ ਨੇ, ਆਪਾਂ ਤਹਿ ਮਾਰ ਕੇ ਰੱਖਦੇ ਹਾਂ ਕੱਪੜੇ, ਉਹ ਤਹਿਆਂ ਖਰਾਬ ਨਹੀਂ ਹੁੰਦੀਆਂ। ਔਰ ਵੈਸੇ ਆਪਾਂ ਤਹਿ ਕਰਕੇ ਅਲਮੀਰਾ ਵਿੱਚ ਰੱਖਦੇ ਹਾਂ, ਜਦੋਂ ਇੱਕ ਅੱਧਾ ਕੱਪੜਾ ਕੱਢਣਾ ਹੁੰਦਾ ਤਾਂ ਸਾਰੇ ਹੀ ਖਰਾਬ ਹੋ ਜਾਂਦੇ ਨੇ ਔਰ ਬੜੀ ਜਲਦੀ ਔਰਗਨਾਈਜ਼ ਕਰਨੀ ਪੈਂਦੀ ਹੈ। ਔਰ ਮੈਂ ਕਾਫੀ ਟਾਈਮ ਤੋਂ ਬਾਸਕਿਟਾਂ ਯੂਜ਼ ਕਰ ਰਹੀ ਹਾਂ। ਇਹ ਔਰਗਨਾਈਜ਼ਰ ਮੈਂ ਐਮਾਜ਼ੋਨ ਤੋਂ ਪਰਚੇਜ਼ ਕੀਤੇ ਆ, ਕੁਆਲਿਟੀ ਬਹੁਤ ਅੱਛੀ ਆਈ ਹੈ। ਪਹਿਲਾਂ ਵੀ ਮੈਂ ਮੰਗਵਾਏ ਸੀ, ਉਹ ਜਿੱਪ ਵਾਲੇ ਬੈਗ ਸੀਗੇ, ਇਹ ਵਾਲੇ ਹੁਣ ਮੰਗਵਾਏ ਆ। ਹੁਣ ਮੈਂ ਓਪਨ ਕਰਨ ਲੱਗੀ ਹਾਂ ਆਪਣੀ ਸਭ ਤੋਂ Favourite ਚੀਜ਼, ਜਿਹੜੀ ਮੈਂ ਬਹੁਤ ਦਿਨਾਂ ਤੋਂ ਮੈਂ ਚੈੱਕ ਕਰ ਰਹੀ ਸੀ, ਇਹਨੂੰ ਦੇਖ ਰਹੀ ਸੀ। ਐਮਾਜ਼ੋਨ ਤੋਂ ਹੀ ਮੰਗਵਾਇਆ ਵੀ। ਇਹਨੂੰ ਥੋੜ੍ਹਾ ਅਸੈਂਬਲ ਕਰਨਾ ਪੈਣਾ, ਇਹਦੇ 'ਤੇ ਟਾਈਮ ਲੱਗੇਗਾ। ਇੱਥੇ ਮੈਂ ਬੱਚਿਆਂ ਵਾਲੇ ਰੂਮ ਵਿੱਚ ਨਾ ਨੀਚੇ ਬੈਡਿੰਗ ਲਗਾਈ ਹੋਈ ਹੈ। ਇੱਕ ਤਾਂ ਬੱਚਿਆਂ ਦੀਆਂ ਛੁੱਟੀਆਂ ਚੱਲਦੀਆਂ ਨੇ, ਉਹ ਖੇਡਦੇ ਹੁੰਦੇ ਆ, ਔਰ ਨਾਲੇ ਇੱਧਰ ਏਸੀ ਚੱਲਦਾ ਔਰ ਦੂਸਰੇ ਰੂਮ 'ਚ ਅਸੀਂ ਕੂਲਰ ਲਾਇਆ ਹੋਇਆ। ਔਰ ਜਿਸ ਦਿਨ ਜ਼ਿਆਦਾ ਗਰਮੀ ਹੁੰਦੀ ਹੈ, ਫਿਰ ਅਸੀਂ ਸਾਰੇ ਇੱਕੋ ਰੂਮ 'ਚ ਹੀ ਸੌਂਦੇ ਹਾਂ। ਇਹ ਸਟੈਂਡ ਹੈ ਗਮਲੇ ਰੱਖਣ ਲਈ ਬਾਲਕਨੀ ਲਈ। ਬਾਲਕਨੀ ਵਿੱਚ ਜਿੱਥੇ ਪੌਦੇ ਰੱਖੇ ਹੋਏ ਸੀ ਨਾ, ਉਹ ਥੋੜ੍ਹੀ ਬਾਲਕਨੀ ਸਾਡੀ ਨਾ ਬੰਦ ਬੰਦ ਜਿਹੀ ਹੈ, ਕਈ ਪੌਦਿਆਂ ਨੂੰ ਹਵਾ ਔਰ ਧੁੱਪ ਘੱਟ ਲੱਗ ਰਹੀ ਸੀ ਔਰ ਉਹ ਨਾ ਖਰਾਬ ਹੋ ਰਹੇ ਸੀ ਪੌਦੇ, ਛੋਟੇ ਛੋਟੇ ਮਿਲੀ ਬਗਸ ਆ ਰਹੇ ਸੀ ਵਾਈਟ ਅਤੇ ਬਲੈਕ ਵਾਲੇ। ਤਾਂ ਇਹ ਮੈਂ ਨੈੱਟ 'ਤੇ ਸਰਚ ਕੀਤਾ ਸੀ, ਇਹ ਵਾਲਾ ਮੈਨੂੰ ਰੈਕ ਦਿਖਿਆ। ਇਹਦੇ ਨਾਲ ਕੀ ਹੈ, ਥੋੜ੍ਹਾ ਹਾਈਟ ਵੀ ਹੋ ਜਾਏਗੀ, ਧੁੱਪ ਵੀ ਲੱਗੇਗੀ ਔਰ ਹਵਾ ਵੀ ਲੱਗੇਗੀ। ਤਾਂ ਇਹ ਹੁਣ ਅਸੈਂਬਲ ਕਰਾਂਗੀ ਇਹਨੂੰ ਮੈਂ।
ਇਹਦੇ ਸਾਰੇ ਪਾਰਟਸ ਦਿੱਤੇ ਹੋਏ ਨੇ, ਇਹਨਾਂ ਨੂੰ ਆਪਸ ਵਿੱਚ ਨਟ ਬੋਲਟ ਦੇ ਨਾਲ ਕੁਨੈਕਟ ਕਰਨਾ, ਉਹ ਨਟ ਬੋਲਟ ਨਾਲ ਹੀ ਦੇ ਰੱਖੇ ਆ। ਇੱਦਾਂ ਦੇ ਪ੍ਰੋਡਕਟ ਔਨਲਾਈਨ ਲਓ ਤਾਂ ਉਹਨਾਂ ਵਿੱਚ ਡਿਸਮੈਂਟਲ ਦੀ ਆਪਸ਼ਨ ਹੁੰਦੀ ਹੈ, ਕਿਉਂਕਿ ਅਸੀਂ ਜਾਂ ਜਿੱਦਾਂ ਟਰਾਂਸਫਰ ਹੁੰਦਾ ਰਹਿੰਦਾ ਤਾਂ ਸਾਨੂੰ ਸਾਮਾਨ ਵੀ ਨਾਲ ਲੈ ਕੇ ਜਾਣਾ ਪੈਂਦਾ, ਤਾਂ ਇਹਨੂੰ ਅਸੀਂ ਖੋਲ੍ਹ ਕੇ ਨਾਲ ਜਾ ਸਕਦੇ ਹਾਂ ਕਦੋਂ ਵੀ। ਪਹਿਲਾਂ ਮੈਂ ਇੱਥੇ ਲੋਕਲ ਸਟੋਰ 'ਤੇ ਵੀ ਟਰਾਈ ਕੀਤਾ ਸੀ, ਤਾਂ ਉਹਦੇ ਵਿੱਚ ਕੀ ਹੈ, ਡਿਸਮੈਂਟਲ ਦੀ ਆਪਸ਼ਨ ਨਹੀਂ ਸੀ, ਉਹ ਉੱਦਾਂ ਹੀ ਪੂਰਾ ਬਣਿਆ ਹੋਇਆ ਸੀ। ਫਿਰ ਮੈਨੂੰ ਪੈਕ ਕਰਨਾ ਥੋੜ੍ਹਾ ਮੁਸ਼ਕਿਲ ਹੁੰਦਾ ਜਦੋਂ ਕਿਤੇ ਦੂਰ ਟਰਾਂਸਫਰ ਹੋ ਜਾਂਦੀ ਹੈ, ਤਾਂ ਫਿਰ ਮੈਂ ਇਹ ਔਨਲਾਈਨ ਹੀ ਔਡਰ ਕੀਤਾ ਸੀ। ਹੁਣ ਇਹਨੂੰ ਮੈਂ ਅਸੈਂਬਲ ਕਰਾਂਗੀ। ਇਹਦੇ ਨਾਲ ਸਲਿੱਪ ਦੇ ਰੱਖੀ, ਉਹਦੇ 'ਤੇ ਦੱਸਿਆ ਹੋਇਆ ਕਿਹੜਾ ਪਾਰਟ ਹੈ ਜਿਹੜਾ ਕਿਵੇਂ ਲੱਗਣਾ, ਕਿੱਦਾਂ ਇਹਨੂੰ ਅਸੈਂਬਲ ਕਰਨਾ, ਉਹ ਸਾਰਾ ਦੇਖ ਕੇ ਹੁਣ ਮੈਂ ਇਹਨੂੰ ਕਰਾਂਗੀ ਅਸੈਂਬਲ। ਜ਼ਿਆਦਾ ਮੁਸ਼ਕਿਲ ਤਾਂ ਨਹੀਂ ਹੈ। ਇਹ ਮੈਟਲ ਹੈ, ਲਾਈਟ weight ਹੈ ਬਿਲਕੁਲ, ਔਰ ਇਹਦੇ ਵਿੱਚ ਕਲਰ ਆਪਸ਼ਨ ਸੀ ਦੋ, ਇੱਕ ਵਾਈਟ ਇੱਕ ਬਲੈਕ। ਮੈਂ ਵਾਈਟ ਲਿਆ ਹੈ। ਔਰ 3 ਟਾਇਰ ਇਹ ਹੈ ਸਟੈਂਡ, 3 ਸਟੈਪ ਵਿੱਚ ਬਣੇਗਾ ਇਹ। ਇੱਕ ਸਟੈਪ ਪਹਿਲਾਂ ਤੋਂ ਹੀ ਰੈਡੀ ਸੀਗਾ ਔਰ ਇਹ ਮੈਂ ਸੈਕਿੰਡ ਵਾਲਾ ਹੈ ਜਿਹੜਾ ਉਹ ਰੈਡੀ ਕਰ ਰਹੀ ਹਾਂ। ਇਹਦੀ ਹਾਈਟ ਥੋੜ੍ਹੀ ਜਿਹੀ ਜ਼ਿਆਦਾ ਹੈ ਔਰ ਥਰਡ ਹੈ ਜਿਹੜਾ ਉਹਦੀ ਇੱਦੋਂ ਜ਼ਿਆਦਾ ਹੈ ਥੋੜ੍ਹੀ ਜਿਹੀ ਹੋਰ ਹਾਈਟ। ਇਹ ਕੈਪ ਲਗਾ ਰਹੀ ਹਾਂ, ਇਹਦੇ ਨਾਲ ਹੀ ਆਈਆਂ ਨੇ ਤਾਂ ਕਿ ਫਰਸ਼ ਵਗੈਰਾ 'ਤੇ ਸਕ੍ਰੈਚਿਸ ਨਾ ਆਉਣ।
ਪੂਰੀ ਤਰ੍ਹਾਂ ਅਸੈਂਬਲ ਹੋ ਚੁੱਕਿਆ। ਇਹ ਸਭ ਤੋਂ ਬੜੇ ਵਾਲਾ ਹੈ ਪਾਰਟ ਉਹਦਾ ਸਟੈਂਡ ਦਾ। ਇਸ ਤੋਂ ਅੱਗੇ ਇੱਕ ਹੋਰ ਆਏਗਾ, ਉਹ ਮੈਂ ਤੁਹਾਨੂੰ ਦਿਖਾਨੀ ਹਾਂ ਹੁਣੇ। ਐਦਾਂ ਇਹ ਰੱਖਿਆ ਜਾਏਗਾ। ਗਮਲੇ ਇਹਦੇ ਉੱਤੇ ਬਾਅਦ ਵਿੱਚ ਸਜਾਵਾਂਗੀ, ਹੁਣ ਪਹਿਲਾਂ ਕਿਚਨ ਵਿੱਚ ਜਾਵਾਂਗੀ, ਉਹਨਾਂ ਖਾਣਾ ਬਣਾਉਣਾ। ਅੱਜ ਦੇ vlog ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ vlog ਵਿੱਚ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓਜ਼ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। Thank you.